ਯਾਰ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਸਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਓ। ਹੁਣ ਆ ਗਿਆ ਜੀ, ਬਾਹਲਾ ਤੇਜ਼ ਮੀਂਹ ਸੀਗਾ। ਹੁਣ ਬੱਸ ਸਾਡੀ ਲੰਘ ਗਈ, ਅਸੀਂ ਬੰਨ੍ਹਦੇ ਸੀ ਪੱਗ। ਹਨੇਰੀ ਵੀ ਆਈ ਮੀਂਹ ਦੇ ਨਾਲ ਬਹੁਤ ਤੇਜ਼, ਤਾਂ ਕਰਕੇ ਅਸੀਂ ਕਰ ਲਈ ਆਪਦੀ ਛੁੱਟੀ। ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿਤੇ ਕਿਤੇ ਬਾਹਲਾ ਮੀਂਹ ਆਇਆ, ਕਿਤੇ ਕਿਤੇ ਹਨੇਰੀ ਚੱਲੀ, ਕਿਤੇ ਕਿਤੇ ਗੜੇ ਪਏ। ਪਲੀਜ਼ ਦੇਖੋ ਜੀ, ਬਾਹਰ ਜਾ ਕੇ ਤੁਹਾਨੂੰ ਅੱਜ ਦੇ ਮੌਸਮ ਦਾ ਹਾਲ ਦਿਖਾਉਣਾ ਗਾ। ਹੁਣ ਵੱਜੇ ਹੋਏ ਆ ਜੀ 8:30 ਤੇ ਮੈਂ ਬਾਹਰ ਜਾ ਕੇ ਬਾਹਰ ਦਾ ਮੌਸਮ ਦਿਖਾਉਣਾ। ਦੇਖੋ ਜੀ, ਆਹਾ, ਰੋਡ ਤੇ ਗਾਰਾ ਗਾਰਾ ਤੇ ਰੋਡ ਦਾ ਹੋ ਗਿਆ ਬੁਰਾ ਹਾਲ। ਉਹ ਤੱਕ ਆ ਜੀ, ਉਹ ਤੱਕ ਬੜਾ ਬੁਰਾ ਹਾਲ ਆ। ਆਹ ਦੇਖੋ ਜੀ, ਮੋਟਰਸਾਈਕਲ।
ਉਹ ਗੁੱਡਾ ਥੱਲੇ ਆਇਆ।
ਦੇਖੋ ਜੀ, ਉਧਰ ਵੀ ਸਾਡਾ ਆ ਗਿਆ ਜੀ।
ਫਸਿਆ ਸੀ ਗਾਇਸ ਅਗਲੀ ਵੀਡੀਓ 'ਚ ਉਹ ਵਾਲਾ ਗੁੱਡਾ।
ਜਿਹੜਾ ਅਲਟਰਾ ਪਿਛਲੀ ਤੋਂ ਪਿਛਲੀ ਤੋਂ ਪਿਛਲੀ ਵੀਡੀਓ 'ਚ ਫਸਿਆ ਸੀਗਾ ਉਹ ਗੁੱਡਾ। ਹੁਣ ਇਹ ਚਲਾਈ ਜਾਂਦਾ ਜੀ ਸਾਈਕਲ। ਮੈਂ ਡੈਡੀ ਨੂੰ ਦੱਸੂਗਾ। ਆਹ ਦੇਖੋ ਜੀ, ਇਹ ਚਲਾਈ ਜਾਂਦਾ ਸਾਈਕਲ। ਸਾਈਕਲ ਚਲਾਉਂਦਾ ਨਹੀਂ, ਸਲਿੱਪ ਲਾਈ ਜਾਂਦਾ ਉਰੇ। ਹੁਣ ਵਿਕਰਮ ਦੇ ਪੈ ਰਹੀਆਂ ਗਾਲਾਂ, ਇਹ ਸਾਈਕਲ ਚਲਾਉਂਦੇ ਟਾਇਰ ਘਸਾਈ ਜਾਂਦਾ। ਮੰਮਾ ਯਾਰ ਗਾਲਾਂ ਇਹਨੂੰ ਬੋਲੀ ਜਾਂਦੀ, ਨਾ ਚਲਾ, ਨਾ ਚਲਾ, ਇਹ ਗੰਦਾ ਹੋ ਜਾਣਾ ਗਾ। ਦੇਖੋ ਜੀ, ਹੁਣ ਇਹ ਨਾ ਸੱਚੀ ਸਾਈਕਲ ਚਲਾਉਣ ਲੱਗ ਗਿਆ। ਹੁਣ ਦੁਬਾਰਾ ਹਟ ਕੇ ਮੀਂਹ ਸਟਾਰਟ ਹੋ ਗਿਆ ਗਾ। ਹੁਣ ਇਹ ਹਟਿਆ ਸੀ ਪਹਿਲਾਂ, ਹੁਣ ਮਾੜਾ ਮੋਟਾ ਦੁਬਾਰਾ ਚੱਲ ਪਿਆ ਮੀਂਹ। ਆਹ ਦੇਖੋ, ਵਿਕਰਮ ਕੀ ਕਰਦਾ ਹੈ? ਦੋਸਤੋ, ਫੇਰ ਮੀਂਹ ਆ ਗਿਆ, ਫੇਰ ਤੋਂ ਮੀਂਹ ਆ ਗਿਆ ਦੋਸਤੋ। ਇੱਧਰ ਮੀਂਹ ਨੇ ਬੁਰਾ ਹਾਲ ਕਰਤਾ। ਤੁਹਾਨੂੰ ਐਂ ਨਹੀਂ ਪਤਾ ਲੱਗਣਾ, ਇਹ ਪਾਣੀ 'ਚ ਦੇਖੋ ਤੁਸੀਂ, ਪਾਣੀ 'ਚ ਦੇਖਣ ਨਾਲ ਪਤਾ ਲੱਗੂਗਾ ਕਿੰਨੀ ਤੇਜ਼ ਮੀਂਹ ਆਇਆ। ਦੇਖੋ ਜੀ, ਇੱਧਰ ਵਿਕਰਮ ਆਪਦੇ ਲਈ ਜਾਂਦਾ ਪੰਗੇ। ਆਹ ਦੇਖੋ ਜੀ ਸਾਡੀ ਕਣਕ। ਤੇ ਵਿਕਰਮ ਪੰਗੇ ਲੈਣ ਲੱਗ ਗਿਆ, ਇਹ ਨਹੀਂ ਹਟੂਗਾ। ਨਹੀਂ ਨਹੀਂ, ਸੌਰੀ ਸੌਰੀ, ਇੱਧਰ ਸੌਰੀ ਸੌਰੀ, ਪੈਪ ਟੁੱਟੀ ਹੋਈ ਆ, ਇਹ ਜੋੜਦਾ ਗਾ। ਹੱਥ ਲਵੇੜੀ ਜਾਂਦਾ ਨਾਲ ਦੇ ਨਾਲ। ਗਿੱਲਾ ਹੋ ਗਿਆ ਨਾ, ਬਿਮਾਰ ਹੋ ਜਾਣਾ ਗਾ। ਫਿਰ ਕੱਲ ਦੀ ਵੀ ਸਕੂਲ ਦੀ ਛੁੱਟੀ ਕਰ ਲੂਗਾ।
ਓਏ ਓਏ, ਪੈਰ ਦੂਰ ਕਰ ਲੈ।
ਚਿੱਟੀ ਮਾਰੋ, ਜਿਹੜੀ ਤੁਹਾਨੂੰ ਕਿਤੇ ਨਹੀਂ ਦਿਖਦੀ ਹੁੰਦੀ ਸੀ, ਉਹ ਬੈਠੀ ਜੀ, ਚਿੱਟੀ ਮਾਰੋ। ਦੇਖੋ ਜੀ, ਨਿਕਲ ਗਈ ਆਪਦੀ ਗੋਲੀਆਂ ਦੀ ਸਪੀਡਾਂ 'ਚ। ਦੇਖੋ ਜੀ, ਆ ਖੜਿਆ ਸਾਡੀ ਆ ਲੈਂਬੋਰਗਿਨੀ, ਇੱਧਰ ਖੜੀ ਸਾਡੀ ਜ਼ੂਪਰਾ।
ਤੂੰ ਮੇਰੇ ਵੱਲ ਹੀ ਆਉਣਾ ਜ਼ਰੂਰੀ ਥਾਪੜਾ ਮਾਰੂ। ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਨਾ ਆਪਦੀ ਪੀਂਘ ਜੀ ਬਣਾਈ ਜਾਂਦੇ ਆ। ਵਿਕਰਮ ਕਹਿੰਦਾ ਮੈਨੂੰ ਉੱਤੇ ਨੂੰ ਧੱਕਾ ਦੇ, ਤੂੰ ਫੋਨ ਫੜ, ਮੈਂ ਚੜ ਜੂੰਗਾ ਆਰਾਮ ਨਾਲ। ਦੇਖੋ ਜੀ, ਇਹ ਆ ਗਿਆ ਪਰਾਲੀ ਤੇ। ਚੱਜ ਨਾਲ ਫੜੋ। ਇਹ ਮੈਨੂੰ ਕੋਈ ਧੱਕਾ ਨਹੀਂ ਲਾਓ। ਧੱਕੇ ਆ ਜੀ। ਤੂੰ ਲੜ ਗਿਆ, ਮਿਲ ਜਾਵਾ ਮੈਂ ਤਾਂ ਉੱਤੇ। ਲੜਿਆ ਪਰ ਮੈਨੂੰ ਕੀ ਪਤਾ ਲੜਦੇ ਦਾ। ਓਏ, ਤੂੰ ਸਾਈਕਲ ਇੱਧਰ ਲਾ ਸਕਦਾ ਵਾ ਪਿੱਛੇ? ਆ ਰੇ ਇੱਧਰ ਆ ਪਿਆ ਵਾ। ਹਾਂ, ਲਾ ਸਕਦਾ। ਇੱਥੇ ਸਾਈਕਲ ਲਾ ਕੇ ਇੱਥੇ ਪੈਰ ਰੱਖ ਕੇ ਉੱਤੇ ਚੜਿਆ ਚੜਿਆ। ਜੋ ਨਹੀਂ ਲਾਦਾ, ਜਿਮ ਦਾ ਬੰਦਾ, ਪ੍ਰੋਟੀਨ ਪ੍ਰੋਟੀਨ ਪੀਣਾ ਵਾ, ਜਿਮ ਆਨਾ ਪੀਣਾ ਪ੍ਰੋਟੀਨ ਤੂੰ। ਗਾਇਸ, ਇਹ ਪ੍ਰੋਟੀਨ ਪੀ ਰਿਹਾ ਹੈ, ਦੇਖੋ ਇਹਦੀ ਜਾਨ ਨਿਕਲਣੀ ਆ। ਇਹ 10 ਡੰਬਲ ਚੱਕ ਲੈਂਦਾ ਦਸਾਂ ਦੇ। ਇਹ ਤੋਂ ਇਹ ਪੇੜ ਤੇ ਨਹੀਂ ਚੜਿਆ ਜਾਂਦਾ, ਇਹ ਤੋਂ ਇਹ ਪੇੜ ਤੇ ਨਹੀਂ ਚੜਿਆ ਜਾਂਦਾ। ਮੈਨੂੰ ਦੇ ਯਾਰ ਇਹ ਫੋਨ ਫੜ, ਇੱਕ ਵਾਰ ਮੈਂ ਟਰਾਈ ਕਰਕੇ ਦੇਖ। ਉਹ ਬਾਹਲਾ ਫਿਸਲੀ ਨਾ ਪੇੜ। ਉਰੇ ਆ, ਭੱਜ ਗਿਆ।
ਭੱਜ ਗਿਆ।
ਜੱਟ ਪੂਰਾ ਟਾਈਮ ਆਇਆ ਫਾ, ਅੱਜ ਸਾਡਾ ਟਾਈਮ ਨਹੀਂ ਆਇਆ ਕਿ ਨਹੀਂ ਫਾ।
2 ਮਿੰਟ, ਰੱਸੀ ਫੜਾ।
ਜੱਟ ਪੂਰਾ ਟਾਈਮ ਨਹੀਂ ਆਇਆ ਕਿ ਨਹੀਂ ਫਾ, ਅੱਜ ਸਾਡਾ ਟਾਈਮ ਨਹੀਂ ਆਇਆ ਕਿ ਨਹੀਂ ਫਾ।
ਬੋਲ ਬੋਲ, ਰੱਸੀ ਫੜਾ।
ਪਹਿਲਾਂ ਮੈਨੂੰ ਚੜ੍ਹਨ ਦੇ।
ਲੈ ਨਹੀਂ ਫੜਾ ਦੇ ਯਾਰ, ਮਹਾ ਚੜਿਆ।
ਮੈਂ ਚੱਲਿਆ।
ਜਾ ਮੈਨੂੰ ਕੀ, ਜਾ ਜਾ, ਮੈਂ ਪਾ ਲਈ ਲੱਤਾਂ।
ਉਹਦਾ ਮੋਟਰਸਾਈਕਲ ਤੇ ਬੈਠਣ ਲੱਗਿਆ ਔਰ ਬੈਠਣ ਨਹੀਂ ਦਿੱਤਾ। ਥੋੜੀ ਜਿਹੀ ਹੋਰ ਉੱਚੀ ਗੱਲ ਪਾ ਦੋ ਕੋਈ, ਸਾਡੀ ਹਾਲਤ ਤਾਂ ਇੰਨੀ ਕੀ ਹੈ। ਇਹ ਤਾਂ ਫੇਰ ਵੀ ਨਹੀਂ ਔਖਾ ਥੋੜ੍ਹਾ ਜਿਹਾ, ਚੜ੍ਹ ਤਾਂ ਹੋ ਜਾਂਦਾ। ਚੜ੍ਹਨ ਨੂੰ ਕਿਹਾ, ਝੂਲਣ ਨੂੰ ਨਹੀਂ। ਆ ਲੈ ਤੇ ਆ ਗਿਆ ਨੀ। ਚੜ ਗਿਆ ਬਈ, ਫੈਲ ਲੱਗਣਾ ਨਾ। 2 ਮਿੰਟ ਨੂੰ ਫੈਲ ਤਾਂ ਲਾਉਂਦੇ। ਮੈਂ
ਤੇ ਚੜਿਆ ਹੀ ਨਹੀਂ ਜਾਣਾ।
ਕੀ ਬੋਲਿਆ?
ਭਰਾਵਾ, ਪੇੜ ਚ ਫਸਣਾ।